ਕਈ ਵਾਰੀ ਵੇਖਿਆ ਨਾ, ਕਈ ਵਾਰੀ ਬੰਦੇ ਕੋਲ ਹੁੰਦਾ ਸਾਰਾ ਕੁਝ, ਜਿਹਨੂੰ ਆਪਾਂ ਸ਼ਬਦ ਬੋਲਦੇ ਵੀ ਨੀਅਤ ਨਹੀਂ ਰੱਜਦੀ ਬੰਦੇ ਦੀ, ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ ਭਾਰ। ਆਹ ਤੇ ਭਲਾ ਹੋਵੇ ਹਰ ਇੱਕ ਬੰਦੇ ਨੂੰ ਮਾਲਕ ਨੇ ਕਾਰੋਬਾਰ ਬਖਸ਼ਿਸ਼ ਕੀਤਾ, ਪਰ ਅਜੇ ਵੀ ਤੁਸੀਂ ਸਮਾਜ ਵਿੱਚ ਵੇਖੋ, ਇੱਥੇ ਤੇ ਸ਼ਾਇਦ ਦਾਜ ਦੂਜ ਵਾਲਾ ਕੰਮ ਨਹੀਂ ਹੋਣਾ। ਆਪਾਂ ਪੰਜਾਬ ਵੇਖਦੇ ਹਾਂ ਵੀ ਕਈ ਵਾਰੀ ਘਰ ਗੱਡੀ ਵੀ ਖਲੋਤੀ ਹੁੰਦੀ ਹੈ, ਬੁਲਟ ਮੋਟਰਸਾਈਕਲ ਵੀ ਖਲੋਤਾ ਹੁੰਦਾ ਵਾ, ਸਾਧਨ ਖਲੋਤੇ ਹੁੰਦੇ ਆ ਘਰ 'ਚ, ਪਰ ਫਿਰ ਵੀ ਜਦੋਂ ਲੜਕਾ ਮੰਗਣਾ ਹੁੰਦਾ ਤੇ ਉਹ ਕਈ ਵਾਰੀ ਉਹ ਪੁੱਛਦੇ ਅੱਗਿਓਂ ਲੜਕੀ ਵਾਲੇ ਵੀ ਕੋਈ ਤੁਹਾਡੀ ਮੰਗ ਜੀ, ਤੇ ਕਈ ਤੇ ਸਿੱਧਾ ਹੀ ਮੰਗ ਲੈਂਦੇ ਤੇ ਕਈ ਤਰੀਕੇ ਨਾਲ ਕਹਿੰਦੇ ਉੱਦਾਂ ਤੇ ਰੱਬ ਦਾ ਸਾਰਾ ਕੁਝ ਦਿੱਤਾ ਸਾਡੇ ਘਰ। ਹੁਣ ਇਹ ਸ਼ਬਦ ਦਾ ਵੀ ਭਾਵ ਹੁੰਦਾ ਵੀ ਉੱਦਾਂ ਤੇ ਰੱਬ ਦਾ ਸਾਰਾ ਕੁਝ ਦਿੱਤਾ ਹੈਗਾ ਵਾ, ਪਰ ਅੱਗੇ ਤੁਹਾਡੀ ਬੋਲੋ ਸਾਧ ਸੰਗਤ ਜੀ, ਉਹ ਮਰਜ਼ੀ ਦਾ ਭਾਵ ਇਹ ਹੁੰਦਾ ਵਾ ਵੀ ਕਈ ਵਾਰੀ ਘਰ ਖਲੋਤਾ ਹੁੰਦਾ ਸਾਧਨ, ਉਹ ਆਂਹਦੇ ਨਵਾਂ ਆਊ ਤੇ ਪਹਿਲਾਂ ਵੇਚ ਦਾਂਗੇ। ਆਹ ਤੇ ਹੁਣ ਫਰਕ ਪੈ ਗਿਆ। ਅੱਗੇ ਥੋੜ੍ਹਾ ਚਿਰ ਪਹਿਲਾਂ ਜੇ ਕਿਸੇ ਨੇ ਕਹਿਣਾ ਵੀ ਫਰਿੱਜ ਨਹੀਂ ਹੈਗੀ, ਕਹਿਣਾ ਜੇ ਮੁੰਡਾ ਨਹੀਂ ਵਿਆਹਿਆ, ਵੀ ਉਹ ਆਮ ਬੰਦੇ ਨੇ ਸੋਚਣਾ ਵੀ ਸ਼ਾਇਦ ਮੁੰਡੇ ਨਾਲ ਫਰਿੱਜ ਦਾ ਕੀ ਸੰਬੰਧ ਹੈ, ਉਹ ਕਹਿਣਾ ਵੀ ਦੋ ਹੋ ਜਾਣੀਆਂ ਉੱਦਾਂ ਘਰ 'ਚ, ਵੀ ਇੱਕ ਨੂੰਹ ਨੇ ਲੈ ਆਉਣੀ, ਇੱਕ ਪਹਿਲਾਂ ਘਰ 'ਚ ਹੈਗੀ ਆ। ਆਹ ਤੇ ਹੌਲੀ ਹੌਲੀ ਤਰੱਕੀ ਕੀਤੀ ਆ, ਲੋਕ ਪੜ੍ਹ ਲਿਖ ਗਏ ਆ, ਕਹਿੰਦੇ ਯਾਰ ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ, ਇਹ ਲਾਲਚ ਆਪਣੀ ਜ਼ਿੰਦਗੀ 'ਚੋਂ ਬਾਹਰ ਕੱਢੋ, ਧੀਆਂ ਪੜ੍ਹਾ ਲਿਖਾ ਕੇ ਉਹਨਾਂ ਨੂੰ ਐਜੂਕੇਸ਼ਨ ਦਿਓ, ਸਭ ਤੋਂ ਵੱਡਾ ਦਾਜ ਸਮਾਜ ਵਾਸਤੇ ਇਹੋ ਹੀ ਆ। ਤੋ ਇਹ ਇਹ ਹੌਲੀ ਹੌਲੀ ਪੱਖ ਜ਼ਿੰਦਗੀ 'ਚ ਸਾਹਮਣੇ ਆਇਆ, ਨਹੀਂ ਤੇ ਸਮਾਜ ਅਜੇ ਵੀ ਅਜੇ ਵੀ ਨਹੀਂ ਅੱਛਾ ਸੁਧਾਰ ਅਜੇ ਵੀ ਕੁਝ ਲੋਕਾਂ 'ਚ ਉੱਦਾਂ ਹੀ ਆ, ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਅਜੇ ਵੀ ਗੱਲ ਉੱਥੇ ਖਲੋਤੀ ਕਈ ਵਾਰੀ ਸਮਾਜ ਦੇ ਵਿੱਚ, ਕਿਉਂਕਿ ਅੰਦਰ ਬਿਰਤੀ ਜਿਹੜੀ ਆ, ਹੁਣ ਕਈ ਵਾਰੀ ਸਾਰਾ ਕੁਝ ਹੁੰਦਾ ਬੰਦੇ ਦੀ ਬਿਰਤੀ, ਕਈ ਵਾਰੀ ਤੁਸੀਂ ਵੇਖੋ ਪੁੱਛੋ ਕੀ ਹਾਲ ਆ ਜੀ, ਕਈ ਬੰਦੇ ਤੁਹਾਨੂੰ ਥੋੜ੍ਹੀ ਜਿਹੀ ਤਨਖਾਹ 'ਚ ਵੀ ਕਹਿਣਗੇ ਕੀ ਹਾਲ ਆ, ਕਹਿਣਗੇ ਬੜੀ ਰੱਬ ਦੀ ਕਿਰਪਾ ਯਾਰ, ਰੱਬ ਨੇ ਔਕਾਤ ਤੋਂ ਵੱਧ ਕੇ ਦੇ ਦਿੱਤਾ। ਤੇ ਕਈ ਪਤਾ ਕਹਿਣਗੇ ਬਸ ਆਈ ਚਲਾਈ ਆ, ਪੰਜ ਪੰਜ ਇਹ ਨਹੀਂ ਪੂਰੇ ਹੁੰਦੇ। ਉਹ ਜਿਹੜੇ ਪੰਜ ਪੰਜ ਆ ਨਾ, ਇਹ ਨਹੀਂ ਸਮਝ ਆਈ ਵੀ ਇਹ ਪੰਜ ਪੰਜ ਕਿਹੜੇ ਅਜੇ ਤੱਕ। ਵੀ ਜਦੋਂ ਜ਼ਿੰਦਗੀ ਤੁਸੀਂ ਆਪਣੇ ਮਨ ਨੂੰ ਆਪ ਸੰਤੁਸ਼ਟ ਕਰਨਾ, ਕਈ ਤੁਹਾਨੂੰ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਸਰਮਾਏ ਨਾਲ ਵੀ ਖੁਸ਼ ਨਜ਼ਰ ਆਉਣਗੇ, ਕਈ ਤੁਹਾਨੂੰ ਬਹੁਤ ਕੁਝ ਹੋਣ ਤੋਂ ਬਾਅਦ ਵੀ। ਮਾਫ ਕਰਨਾ, ਇੱਕ ਬੇਨਤੀ ਹੋਰ ਕਰਾਂ, ਜੇ ਮੈਂ ਕਹਿੰਦਾ ਕਾਰੋਬਾਰ, ਬਿਜ਼ਨਸ, ਨੌਕਰੀਆਂ ਹੋਣੀਆਂ ਚਾਹੀਦੀਆਂ, ਤੇ ਜੇ ਜੇ ਕਾਰੋਬਾਰ ਵੱਧਦਾ ਜਾਂਦਾ ਤੇ ਬੰਦੇ ਦੀ ਖੁਸ਼ੀ ਵੀ ਗਵਾਈ ਦੀ ਜਾਂਦੀ ਆ, ਤੇ ਫਿਰ ਸੋਚਣਾ ਤੇ ਬਣਦਾ ਨਾ ਵੀ ਜੇ ਜਿਉਂ-ਜਿਉਂ ਦਾਇਰਾ ਵੱਧਦਾ ਜਾਂਦਾ ਤੇਰਾ ਹੱਸਣਾ ਵੀ ਚਲਾ ਗਿਆ, ਤੇ ਫਿਰ ਹਾਸਾ ਕਿਉਂ ਗਵਾਉਣਾ ਭਲਾ, ਤੂੰ ਹੱਸਣਾ ਵੀ ਗਵਾ ਬੈਠਾ। ਤੁਸੀਂ ਵੇਖਿਆ ਨਾ ਕਈ ਵਾਰੀ ਕਈ ਤੁਹਾਨੂੰ ਹਰ ਚਿਹਰਾ ਖਿੜਿਆ ਨਜ਼ਰ ਆਊਗਾ, ਐਨ ਹਸੂ ਹਸੂ ਕਰਦਾ, ਤੇ ਕਈਆਂ ਦੇ ਚਿਹਰੇ ਤੇ ਹਾਸਾ ਗਵਾਚ ਹੀ ਗਿਆ, ਹਾਸਾ ਆਉਂਦਾ ਹੀ ਨਹੀਂ। ਉਹ ਇੱਥੋਂ ਦਾ ਤਾਂ ਪਤਾ ਨਹੀਂ, ਪਿੰਡਾਂ 'ਚ ਕਈ ਵਾਰੀ ਕਹਾਵਤ ਬਣੀ ਹੁੰਦੀ ਸੀ ਵੀ ਜਦੋਂ ਇਹ ਬੰਦਾ ਹੱਸੇ ਨਾ ਤੇ ਸਾਡੇ ਇਲਾਕੇ 'ਚ ਮੀਂਹ ਪੈਂਦਾ, ਤੇ ਲੋਕ ਕਈ ਵਾਰੀ ਉਹਦੇ ਚਿਹਰੇ ਵੱਲ ਵੇਖ ਕੇ ਕਹਿਣ ਲੱਗ ਪੈਂਦੇ ਭਰਾਵਾ ਹਾਸੀ ਪਾ, ਔੜ ਬੜੀ ਲੱਗੀ ਐ, ਫਸਲਾਂ ਸੁੱਕ ਚੱਲੀਆਂ, ਹਾਸੀ ਪਾ ਤੂੰ ਕਿਤੇ, ਵੀ ਹੁਣ ਤੇ ਸਭ ਕੁਝ ਹੈਗਾ ਤੇਰੇ ਕੋਲ, ਤੈਨੂੰ ਹਾਸਾ ਕਿਉਂ ਨਹੀਂ ਆਉਂਦਾ?
ਹੁਣ ਤੁਹਾਡੇ ਵਿੱਚ ਡਾਕਟਰ ਸਾਹਿਬ ਵੀ ਬੈਠੇ ਆ, ਪਰਿਵਾਰਾਂ 'ਚ ਵੀ ਤੁਸੀਂ ਸੁਣਦੇ ਹੋਗੇ, ਜੇ ਬੰਦਾ ਖਾਣਾ ਖਾਂਦਿਆਂ ਵੀ ਆਪਣੀ ਜ਼ਿੰਦਗੀ 'ਚ ਹਾਸਾ ਰੱਖੇ ਨਾ, ਤੇ ਤੁਹਾਡਾ ਲੀਵਰ ਵਧੀਆ, ਤੁਹਾਡੇ ਗੁਰਦੇ ਵਧੀਆ, ਤੁਹਾਡੀ ਸਕਿਨ ਵਧੀਆ। ਤੇ ਕਈ ਵਾਰੀ ਬੰਦਾ ਖਾਂਦਿਆਂ ਖਾਂਦਿਆਂ ਵੀ ਵਿਸ ਘੋਲੀ ਜਾਂਦਾ, ਜ਼ਹਿਰ ਘੋਲੀ ਜਾਂਦਾ, ਜਾਂ ਅੰਦਰ ਜ਼ਹਿਰ ਤੁਰਿਆ ਆਉਂਦਾ, ਤੇ ਖਾਣਾ ਵੀ ਅੰਮ੍ਰਿਤ ਨਹੀਂ ਬਣਦਾ। ਤੁਸੀਂ ਵੇਖੋ ਕਈਆਂ ਬੰਦਿਆਂ ਨੂੰ, ਤੁਸੀਂ ਵੇਖੋ ਸਧਾਰਨ ਜਿਹੀ ਖੁਰਾਕ ਖਾ ਕੇ ਵੀ ਖਿੜੇ ਰਹਿਣਗੇ, ਤੇ ਕਈ ਕਹਿਣਗੇ ਇਹ ਡਰਾਈ ਫਰੂਟ ਵੀ ਖਾਂਦਾ ਹੈ, ਸਾਰਾ ਕੁਝ ਹੀ ਹੁੰਦਾ ਹੈ, ਰਾਤ ਨੂੰ ਬਦਾਮ ਵੀ ਭੇਂਦੇ ਨੇ, ਸਭ ਕੁਝ, ਫਿਰ ਵੀ ਰੌਣਕ ਕਿਉਂ ਨਹੀਂ ਆਉਂਦੀ? ਕਿਉਂਕਿ ਅੰਦਰ ਕੜਾਇਆ ਵਾ, ਜਿਹੜਾ ਤਪਤ ਕੜਾਇਆ ਨਾ ਅੰਦਰ, ਜਿਹੜਾ ਜੀਉ ਤਪਤ ਹੈ ਬਾਹਰੋਂ ਬਾਹਰ, ਤਪ ਤਪ ਖਪੈ। ਤੇ ਇਹ ਕਿਉਂ ਕਿਉਂ ਹੋਇਆ ਤਪਿਆ? ਜੈ ਤਨ ਬਾਣੀ ਜਿਉ ਪੱਕਾ ਪਾਣੀ ਨਿਕਲ ਗਈ ਅੰਦਰੋਂ, ਗੁਰੂ ਦਾ ਸ਼ਬਦ ਹੀ ਨਿਕਲ ਗਿਆ ਘਰਾਂ ਚੋਂ, ਗੁਰੂ ਦੀ vichar ਹੀ ਨਿਕਲ ਗਈ ਘਰਾਂ ਚੋਂ, ਗੁਰੂ ਦਾ ਸਿਧਾਂਤ ਹੀ ਗਵਾਚ ਗਿਆ, ਤੇ ਫਿਰ ਤਪਣਾ ਤੇ ਆਪੇ ਹੀ ਸੀ। ਜੇ ਅੰਦਰ ਦੀ ਤਪਸ਼ ਕਢਾਉਣਾ ਚਾਹੁੰਦੇ ਆ ਨਾ, ਪਾਤਸ਼ਾਹ ਜੀ ਕਹਿੰਦੇ ਆ, ਤੇ ਫਿਰ ਅੰਦਰ ਗੁਰੂ ਦਾ ਸ਼ਬਦ ਲੈ ਕੇ ਆਓ, ਗੁਰੂ ਦੀ vichar ਲੈ ਕੇ ਆਓ। ਜਿਉਂ-ਜਿਉਂ ਗੁਰੂ ਦੀ vichar ਆਊਗੀ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਜਿਹੜਾ ਅੰਦਰ ਦਾ ਕੜਾਇਆ ਤਪਦਾ ਨਾ, ਇਹ ਠੰਡਾ ਹੋਏਗਾ ਜਦੋਂ ਗੁਰੂ ਦਾ ਪਵਿੱਤਰ ਸ਼ਬਦ, ਉਹਦੀ ਸਿੱਖਿਆ ਰੂਪੀ ਅੰਮ੍ਰਿਤ ਜਲ ਇਸ ਅੱਗ ਦੇ ਉੱਤੇ ਪਵੇਗਾ, ਠੰਡਕ ਹੋਏਗਾ। ਫਿਰ ਪਾਤਾਲੀਆਂ ਕਾਸੀ ਸਖਣੀ, ਜਿਹੜੀ ਪਤਾਲ ਤੋਂ ਲੈ ਕੇ ਆਕਾਸ਼ ਤੱਕ ਸਖਣੀ ਸੀ ਪਹਿਲਾਂ, ਬਿਰਤੀ ਰੱਜਦੀ ਨਹੀਂ ਸੀ, ਹੁਣ ਲਹਿਬਰ ਅੱਗ ਦੀ ਲਾਟ ਬੁਝੀ, ਬੁਝ ਗਈ, ਖਾਈ ਮੁੱਕ ਗਈ। ਉਹ ਲਾਟ ਹੁਣ ਜਿਹੜੀ ਅੰਦਰ ਸੀ ਨਾ, ਮਨ ਦੀ ਭੈੜੀ ਬਿਰਤੀ ਦੀ ਲਾਟਾਂ ਬਲਦੀਆਂ ਸੀ, ਯਾਨੀ ਕਿ ਜਿਹਨੂੰ ਆਪਾਂ ਨੀਅਤ ਰੱਜਦੀ ਨਹੀਂ ਸੀ, ਉਹ ਨੀਅਤ ਰਜਾ ਦਿੱਤੀ, ਉਹ ਤ੍ਰਿਪਤ ਕਰ ਦਿੱਤੀ। ਕਹਿੰਦੇ ਜੀ ਅੱਜ ਕੇ ਵਸ ਗੁਰ ਕੀਨੋ ਕੇਹਰ ਕੂਕਰ ਤਨੇ ਲਗਾਈ ਰੇ, ਘਰ ਕੀ ਬਿਲਾਈ ਅਵਰ ਸਖਾਈ। ਜਿਹੜੀ ਮਨ ਦੀ ਭੈੜੀ ਬਿਰਤੀ ਪਹਿਲਾਂ ਬਾਹਰ ਭੱਜੀ ਫਿਰਦੀ ਸੀ, ਮਾੜੀ ਸੀ, ਮਾੜੇ ਖਿਆਲ ਸੀ, ਹੁਣ ਉਹਨੇ ਗੁਰੂ ਦੀ ਸਹੀ ਸਿੱਖਿਆ ਲੈ ਲਈ ਤੇ ਹੁਣ ਬਾਜ ਥੂਨੀਆਂ ਛਪਰਾ ਥਾਮਿਆ। ਹੁਣ ਆਪਾਂ ਕੋਈ ਬਿਲਡਿੰਗ ਖਿਲਾਰਦੇ ਹਾਂ, ਥੱਲੇ ਉਹਦੇ ਥੰਮੀਆਂ ਦਿੰਦੇ ਹਾਂ ਆਪਾਂ, ਜਿਵੇਂ ਦੀਵਾਰ ਹੁੰਦੀ ਆ, ਥੱਲੇ ਪਿੱਲਰ ਦਿੱਤੇ ਜਾਂਦੇ ਆ। ਇਹ ਜਿਹੜਾ ਮਨ ਸੀ ਨਾ, ਇਹਨੂੰ ਬਿਨਾਂ ਥੰਮੀਆਂ ਤੋਂ ਖਿਲਾਰਤਾ। ਹੁਣ ਇਹ ਥੰਮੀਆਂ ਕਿਹੜੀਆਂ ਸੀ? ਆਸਾ ਦੁਨਿਆਵੀ ਝੂਠੀਆਂ ਆਸਾਂ, ਜਿਹਨੂੰ ਏਕ ਸਵਾਨ ਦੋਏ ਸਵਾਨੀ ਨਾਲ ਆਸਾਂ ਕਰਦਾ ਜੱਗ ਮੂਆ, ਆਸਾਂ ਮਰੇ ਨਾ ਜਾਏ, ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਜਿਹੜੀਆਂ ਝੂਠੀਆਂ ਆਸਾਂ ਦੀਆਂ ਥੰਮੀਆਂ ਦਿੱਤੀਆਂ ਸੀ ਨਾ ਇਸ ਮਨ ਨੂੰ, ਝੂਠੀਆਂ ਆਸਾਂ ਲਾ ਕੇ ਬੈਠਾ ਸੀ, ਉਹ ਸਾਰੀਆਂ ਆਸਾਂ ਗਰਭਵਾਸ ਮੈਂ, ਜਿਹੜੀ ਸ਼ਬਦ ਆਪਾਂ ਬਾਣੀ 'ਚ ਪੜ੍ਹਦੇ ਵੀ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਉਹਦੀਆਂ ਝੂਠੀਆਂ ਆਸਾਂ ਲਾ ਕੇ ਬੈਠਾ ਸੀ ਵੀ ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਉਹ ਸਾਰੀਆਂ ਆਸਾਂ ਬਾਜ ਥੂਨੀਆਂ ਛਪਰਾ ਥਾਮਿਆ।
ਉਹਦਾ ਮਨ ਦਾ ਛੱਪੜ ਸੀ ਨਾ, ਬਿਨਾਂ ਥੰਮੀਆਂ ਤੋਂ ਹੀ ਖਿਲਾਰ ਦਿੱਤਾ। ਕਿਹੜੀਆਂ ਥੰਮੀਆਂ ਤੋਂ ਜੀ? ਜਿਹੜੀਆਂ ਝੂਠੀਆਂ ਆਸਾਂ ਲਾ ਕੇ ਬੈਠਾ ਸੀ, ਕਿਉਂਕਿ ਗੁਰੂ ਦੇ ਸ਼ਬਦ ਨੇ ਜੋ ਟਿਕਾ ਦਿੱਤਾ ਮਨ ਨੂੰ। ਫਿਰ ਜਿਉ ਮੰਦਰ ਕੋ ਥੰਮੈ ਥੰਮਣ ਤਿਉ ਗੁਰ ਕਾ ਸ਼ਬਦ। ਜਦੋਂ ਸ਼ਬਦ ਦਾ ਥੰਮ ਮਿਲ ਗਿਆ ਤੇ ਦੁਨਿਆਵੀ ਆਸਾਂ ਦੀਆਂ ਥੰਮੀਆਂ ਦੀ ਕੀ ਲੋੜ ਪਈ ਜੀ? ਬਾ ਹੁਣ ਆਪਾਂ ਫੈਸਲਾ ਕਰਨਾ ਵੀ ਮਨ ਨੂੰ ਦੁਨਿਆਵੀ ਆਸਾਂ ਦੀਆਂ ਥੰਮੀਆਂ ਦੇਣੀਆਂ। ਇਸੇ ਕਰਕੇ ਤੇ ਭਗਤ ਕਬੀਰ ਜੀ ਨੇ ਕਿਹਾ ਸੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰਾ ਮੇਰ ਵਾਂ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਤੋ ਇਸ ਕਰਕੇ ਕਿੰਨੇ ਪਿਆਰੇ ਬਚਨ ਕਹੇ ਇੱਥੇ, ਸਮਝਾ ਦਿੱਤਾ। ਬਾਜ ਥੂਨੀਆਂ ਛਪਰਾ ਥਾਮਿਆ, ਜਿਹੜਾ ਮਨ ਦਾ ਛੱਪਰ ਸੀ ਨਾ, ਇਹ ਬਿਨਾਂ ਥੰਮੀਆਂ ਤੋਂ ਖਿਲਾਰ ਦਿੱਤਾ। ਤੇ ਕੀ ਹੋ ਗਿਆ? ਨੀ ਘਰਿਆ ਘਰ ਪਾਇਆ ਰੇ। ਨੀ ਘਰਿਆ ਦਾ ਅਰਥ ਕੀ? ਜਿਹਦਾ ਘਰ ਹੀ ਨਹੀਂ ਸੀ। ਅੱਛਾ, ਸਰੀਰ ਦਾ ਘਰ ਤੇ ਬਣਾ ਲਿਆ, ਮਨ ਦਾ ਘਰ ਹੀ ਨਹੀਂ ਬਣਦਾ। ਕਈ ਵਾਰੀ ਸਾਰੀ ਜ਼ਿੰਦਗੀ ਨਘਰਾ ਹੀ ਤੁਰਿਆ ਫਿਰਦਾ। ਹੁਣ ਮਨ ਦਾ, ਸਰੀਰ ਦਾ ਘਰ ਕਿਹੜਾ? ਆਪਾਂ ਨੂੰ ਕੋਈ ਪੁੱਛਦਾ ਘਰ ਕਿੱਥੇ ਤੁਹਾਡਾ, ਆਪਾਂ ਦੱਸ ਵੀ ਦਿੰਦੇ ਹਾਂ ਵੀ ਇੱਕ ਪੰਜਾਬ ਵੀ ਹੈਗਾ ਵਾ, ਇੱਕ ਇੱਥੇ ਵੀ ਹੈਗਾ ਵਾ ਜਿੱਥੇ ਅਸੀਂ ਰਹਿੰਦੇ ਹਾਂ। ਤੇ ਮਨ ਦਾ ਘਰ ਕਿੱਥੇ, ਸਵਾਲ ਇਹ ਪੈਦਾ ਹੁੰਦਾ। ਕਈ ਵਾਰੀ ਆਪਾਂ ਵੇਖਦੇ ਹਾਂ ਆਪਾਂ ਕਿਤੇ ਹੁੰਦੇ ਤੇ ਮਨ ਆਪਣਾ, ਈਵਨ ਇੱਥੋਂ ਤੱਕ ਬੰਦਾ ਸਰੀਰ ਨੂੰ ਘਰ ਲੈ ਜਾਂਦਾ, ਮਨ ਘਰ ਜਾਂਦਾ ਹੀ ਨਹੀਂ। ਕਈ ਵਾਰੀ ਜਿਹੜਾ ਆਪਾਂ ਸ਼ਬਦ ਆਮ ਬੋਲਦੇ ਹਾਂ ਨਾ ਜੀ, ਮੈਂ ਪਾਠ ਕਰਦਾ ਮੇਰਾ ਮਨ ਨਹੀਂ ਟਿਕਦਾ, ਇਹ ਇਕੱਲਾ ਪਾਠ ਤੇ ਹੀ ਨਹੀਂ ਹੈਗਾ, ਹੋਰ ਵੀ ਕਈਆਂ ਥਾਵਾਂ ਤੇ ਮਨ ਨਹੀਂ ਖਲੋਂਦਾ, ਮਨ ਕਿਤੇ ਹੋਰ ਹੀ ਭੱਜਾ ਫਿਰਦਾ ਹੈ। ਮਨ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਯਾਤਰਾ ਕਰ ਆਉਂਦਾ ਹੈ, ਇਹ ਨਘਰਾ ਹੀ ਤੁਰਿਆ ਫਿਰਦਾ। ਇਸੇ ਨੂੰ ਤੇ ਘਰ ਲੈ ਕੇ ਆਉਣਾ ਹੈ। ਇਸੇ ਨੂੰ ਤੇ ਸਤਿਗੁਰੂ ਜੀ ਕਹਿੰਦੇ ਨੇ, ਮਨ ਰੇ ਥਿਰ ਰਹੋ, ਮਨਾ ਇੱਕ ਥਾਂ ਤੇ ਟਿਕ ਜਾ, ਮਤ ਕਤ ਜਾਹੀ ਜੀਓ। ਪਾਤਸ਼ਾਹ ਕਹਿੰਦੇ ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਜਿੰਨਾ ਬਾਹਰ ਲੱਭਦਾ ਰਵੇਂਗਾ ਉਨਾ ਹੀ ਦੁਖੀ ਹੋਏਗਾ। ਤਾਂ ਹਜ਼ੂਰ ਸਮਝਾਉਂਦੇ ਨੇ, ਜਿਸ ਜਲ ਨਿਧ ਕਾਰਣਾ ਤੁਮ ਜਗ ਆਏ। ਸਾਰੇ ਪੜੋ ਜੀ, ਜਿਸ ਜਲ ਨਿਧ ਕਾਰਣਾ ਤੁਮ ਜਗ ਆਏ, ਸੋ ਅੰਮ੍ਰਿਤ ਗੁਰ, ਉਹ ਅੰਮ੍ਰਿਤ ਗੁਰੂ ਦੇ ਕੋਲ ਹੈ। ਛੋਡੋ ਵੇਸ, ਭੇਖ ਛੱਡ ਦਿਓ, ਮਨ ਦੀਆਂ ਚਲਾਕੀਆਂ ਛੱਡ ਦਿਓ। ਛੋਡੋ ਵੇਸ ਪੇਖ ਚਤੁਰਾਈ, ਦੁਬਦਾ ਇਹ ਫਲ ਨਾਹੀ ਜਿਓ। ਮਨ ਰੇ, ਹੇ ਮਨਾ ਇੱਕ ਥਾਂ ਤੇ ਟਿਕ ਜਾ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਜਿਓ। ਨੀ ਘਰਿਆ ਘਰ ਪਾਇਆ ਰੇ, ਨਘਰੇ ਨੇ ਘਰ ਪਾ ਲਿਆ, ਇੱਕ ਥਾਂ ਤੇ ਟਿਕ ਗਿਆ।
ਅਵਗੁਣ ਛੋੜ ਗੁਣਾ ਕੋ ਧਾਵੋ, ਔਗੁਣਾਂ ਨੂੰ ਛੱਡ ਤੇ ਗੁਣਾਂ ਨੂੰ ਇਕੱਠੇ ਕਰ। ਮਹਾਰਾਜ ਕਿਉਂ ਕਿਉਂ ਕਰੀਏ? ਤੇ ਜਵਾਬ ਦਿੰਦੇ ਆ, ਕਹਿੰਦੇ ਕਰ ਅਵਗੁਣ ਪਛਤਾਹੀ ਜੀਓ। ਔਗੁਣ ਕਰਕੇ ਜਿੰਨੇ ਔਗੁਣ ਇਕੱਠੇ ਕਰੀ ਜਾਏਗਾ ਓਨਾ ਹੀ ਪਛਤਾਵਾ ਪੱਲੇ ਪਵੇਗਾ, ਜਿੰਨੇ ਗੁਣ ਇਕੱਠੇ ਕਰੇਗਾ ਓਨਾ ਹੀ ਸਿਰ ਉੱਚਾ ਹੋਏਗਾ ਦੁਨੀਆ ਤੇ। ਫੈਸਲਾ ਤੇਰਾ। ਕਰ ਅਵਗੁਣ ਪਛਤਾਹੀ ਜੀਓ। ਸਾਰੇ ਅਪਸਰ ਕੀ ਸਾਰ ਨਾ ਜਾਣੈ, ਚੰਗੇ ਮਾੜੇ ਦੀ ਤੈਨੂੰ ਸਾਰ ਹੀ ਨਹੀਂ। ਫਿਰ ਫਿਰ ਕੀਚ ਬੁਡਾਹੀ ਜੀਓ, ਬਾਰ-ਬਾਰ ਹੀ ਚਿੱਕੜ 'ਚ ਡਿੱਗੀ ਜਾਂਦਾ, ਤੈਨੂੰ ਚਿੱਕੜ 'ਚੋਂ ਗੁਰੂ ਬਾਹਰ ਕੱਢਦਾ, ਤੂੰ ਚਿੱਕੜ 'ਚ ਡਿੱਗੀ ਜਾਂਦਾ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਓ। ਅੰਤਰ ਮੈਲ ਲੋਭ ਬਹੁ ਝੂਠੇ, ਅੰਦਰ ਮੈਲ ਵਾ ਬੰਦੇ ਦੇ। ਕਾਹਦੀ ਭਲਾ ਜੀ? ਲਾਲਚ ਦੀ। ਹੁਣ ਆਪਾਂ ਕੱਪੜੇ ਪਾਉਂਦੇ ਆ, ਕਫ ਗੰਦਾ ਹੋ ਗਿਆ, ਕਾਲਰ ਗੰਦਾ ਹੋ ਗਿਆ, ਬਾਹਰ ਮਿੱਟੀ ਧੂੜ ਉੱਡੀ, ਘਟਾ ਮਿੱਟੀ ਪੈ ਗਿਆ। ਤੇ ਕਈ ਵਾਰੀ ਇੱਦਾਂ ਹੁੰਦਾ ਵੀ ਕੱਪੜੇ ਆਪਣੇ ਗਲ ਪਾਏ ਹੁੰਦੇ ਆ ਤੇ ਕਿਸੇ ਦੀ ਵਜ੍ਹਾ ਨਾਲ ਸਾਡੇ ਕੱਪੜੇ ਗੰਦੇ ਹੋ ਜਾਂਦੇ ਆ, ਪਰ ਜਿਹੜੀ ਅੰਦਰ ਮੈਲ ਆ ਨਾ, ਇਹ ਕਿਸੇ ਦੀ ਵਜ੍ਹਾ ਨਾਲ ਨਹੀਂ ਆਉਂਦੀ। ਇਹਦਾ ਜ਼ਿੰਮੇਵਾਰ ਹਰ ਵਿਅਕਤੀ ਖੁਦ ਆਪ ਹੈ। ਉਹ ਅੰਦਰ ਮੈਲ ਕਾਹਦੀ ਹੈ? ਅੰਤਰ ਮੈਲ ਲੋਭ ਲਾਲਚ ਮੈਲ ਆ। ਅੱਛਾ, ਲਾਲਚ ਦੇ ਨਾਲ ਅੱਗੇ ਇੱਕ ਸ਼ਬਦ ਹੋਰ ਵਰਤਿਆ, ਅੰਤਰ ਮੈਲ ਲੋਭ ਬਹੁ ਝੂਠੇ। ਝੂਠੇ ਸ਼ਬਦ ਕਿਉਂ ਵਰਤਿਆ ਭਲਾ? ਜਿਹੜਾ ਲਾਲਚੀ ਹੋਏਗਾ ਉਹ ਝੂਠਾ ਵੀ ਹੋਏਗਾ। ਕਿਵੇਂ ਭਲਾ ਜੀ? ਕਦੀ ਕੋਈ ਲਾਲਚੀ ਬੰਦਾ ਆਪਣੇ ਮੂੰਹੋਂ ਮੰਨਦਾ ਕਿ ਮੈਂ ਲਾਲਚੀ ਹਾਂ? ਇਹ ਉਹਦਾ ਸਭ ਤੋਂ ਵੱਡਾ, ਬੋਲੋ ਸਾਧ ਸੰਗਤ ਜੀ, ਉਹਦਾ ਸਭ ਤੋਂ ਵੱਡਾ ਇਹ ਝੂਠ ਉਹਦਾ, ਕਿਉਂਕਿ ਲਾਲਚੀ ਮੂੰਹੋਂ ਨਹੀਂ ਨਾ ਮੰਨਦਾ ਮੈਂ ਲਾਲਚੀ ਹਾਂ।